ਜੀ ਤੇ ਅੱਜ ਆਪਾਂ ਆਏ ਆਪਣੀ ਭੂਈ ਕੋਲ। ਹਾਂਜੀ ਭੂਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਇੱਧਰ ਆ ਸਾਡੇ ਭਾਬੀ ਜੀ ਤੇ ਅੱਜ ਆਪਾਂ ਆਏ ਆਪਣੀ ਭੂਈ ਦੇ ਕੋਲ ਲੋਹੜੀ ਲੈ ਕੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ਼੍ਰੀ ਅਕਾਲ।
ਆ ਵਾ, ਆ ਸਾਡਾ ਨਿੱਕਾ ਜਿਹਾ ਫੈਨ।
ਫੈਨ।
ਇਹ ਸਾਡੇ ਭਾਬੀ ਜੀ ਦਾ ਬੇਟਾ।
ਹਾਂ, ਇਹ ਸਾਡਾ ਨਿੱਕਾ ਜਿਹਾ ਕਾਕਾ
ਹੈ। ਤੇ ਆਪਾਂ ਆਏ ਆ ਬਾਹਰ, ਤੁਸੀਂ ਵੇਖ ਸਕਦੇ, ਹੁਣ ਧੁੱਪ ਨਿਕਲ ਗਈ, ਜਦੋਂ ਅਸੀਂ ਆਏ ਸੀ ਨਾ, ਉਦੋਂ ਧੁੰਦ ਬੜੀ ਸੀ।
ਉਦੋਂ ਬਹੁਤ ਠੰਡ ਸੀ।
ਬਹੁਤ ਠੰਡ ਸੀਗੀ।
ਤੇ ਹੁਣ
ਲੱਗ ਗਿਆ ਕਿ ਪਹੁੰਚਣ ਵਾਲੇ ਆ। ਹਾਂ,
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਤੁਸੀਂ ਤਾਂ ਗੇਤੀ ਆਏ।
ਹਾਂ, ਗੇਤੀ ਤਿਆਰੀ ਕੀਤੀ ਸੀ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ
ਅਸੀਂ ਗੇਤੀ ਤਿਆਰੀ ਕਰਕੇ
ਆਹੋ, ਪਕੌੜੇ ਸ਼ਕੌੜੇ ਨਿਕਲਣੇ ਆ, ਬਸ ਖਾਣੇ ਆ ਹੁਣ ਕੇ।
ਹਾਂ, ਗਰਮ ਗਰਮ।
ਗਰਮ ਗਰਮ ਖਾਓ ਪਕੌੜੇ ਤੁਸੀਂ।
ਹਾਂਜੀ।
ਆ ਜਾਓ, ਇੱਧਰ ਆਓ।
ਇੱਧਰ ਆਓ, ਗੱਲ ਸੁਣਾ ਦੇ ਨਾ ਸਾਰਿਆਂ ਨੂੰ ਕੋਈ।
ਸਾਰਿਆਂ ਨੂੰ ਕੋਈ ਗੱਲ।
ਇਹਨੂੰ ਗੱਲ ਸੁਣਾ ਦਿਓ।
ਹੈਪੀ ਨਿਊ ਇਅਰ ਕਰ ਦੋ ਸਾਰਿਆਂ।
ਹੈਪੀ ਨਿਊ ਇਅਰ ਤੇ ਕਰਦੇ ਸਾਰਿਆਂ ਨੂੰ ਸੱਚ।
ਹੈਪੀ ਨਿਊ ਇਅਰ ਕਰ ਦੋ।
ਕਰਦੇ।
ਉਹ ਤੇ ਨੰਗ ਵੀ।
ਓ ਲੈ।
ਨਿਆਣੇ ਸੱਚ ਬੋਲਦੇ ਆ।
ਹਾਂ, ਬੱਚੇ ਸੱਚ ਹੀ ਬੋਲਦੇ ਆ।
ਬੱਚੇ ਸੱਚ ਬੋਲਦੇ ਆ।
ਹਾਂਜੀ।
ਸਾਰਾ ਮਹੀਨਾ ਹੈਪੀ ਨਿਊ ਇਅਰ ਦਾ ਹੀ ਹੁੰਦਾ ਹੈ।
ਹੋਰ ਕਰਨ, ਪਾਪਾ ਠੀਕ ਠਾਕ ਹੀ?
ਹਾਂਜੀ, ਸਾਰੇ ਵਧੀਆ, ਤੁਸੀਂ ਸੁਣਾਓ ਆਪਣਾ।
ਅਸੀਂ ਵੀ ਠੀਕ ਠਾਕ ਹੋ।
ਹੋਰ ਦੀਦੀ, ਆਉਂਦਾ ਭਾਜੀ ਦਾ ਫੋਨ?
ਹਾਂ, ਆਉਂਦਾ ਉਹਨਾਂ ਦਾ ਵੀ।
ਤੇ ਜੋਬਨ?
ਜੋਬਨ ਦਾ ਵੀ ਆਇਆ ਸਵੇਰੇ, ਠੀਕ ਠਾਕ ਵਾ।
ਅੱਛਾ, ਕੀ ਆਂਦਾ, ਕੰਮ ਵਧੀਆ ਚੱਲਦਾ?
ਹਾਂ, ਵਧੀਆ ਚੱਲਦਾ ਕੰਮ ਉਹਦਾ ਵੀ।
ਚਲੋ ਵਧੀਆ ਚਾਹੀਦਾ।
ਹਾਂਜੀ, ਚਲੋ ਆਜੋ ਫਿਰ ਬਹਿਨੇ ਉੱਥੇ, ਨਾਲੇ ਮਾਰਦੇ ਗੱਲਾਂ ਬਾਤਾਂ, ਨਾਲੇ ਚਾਹ ਪੀਨੇ ਬਾਅਦ 'ਚ।
ਅਸੀਂ ਚਾਹ ਲੈ ਕੇ ਆਉਂਦੇ।
ਚਾਹ ਲੈ ਕੇ ਆਉਂਦੇ ਆ।
ਪਕੌੜੇ।
ਹਾਂ, ਲੈ ਆਏ, ਗਰਮ ਗਰਮ ਖਾਓ ਕਰਨ।
ਉਦਾਂ ਅਸਲੀ ਸਵਾਦ ਇਹੋ ਹੀ ਆ, ਠੰਡ 'ਚ ਰਜਾਈ 'ਚ ਬੰਦਾ ਬੈਠਾ ਹੋਵੇ, ਨਾਲ ਹੋਵੇ ਚਾਹ ਤੇ ਬੰਦਾ ਪਕੌੜੇ ਖਾਵੇ ਵਿੱਚ ਬਹਿ ਕੇ।
ਹੋਰ ਨਾਲ ਅਲਸੀ ਵੀ ਆ।
ਹਾਂਜੀ, ਅਲਸੀ ਵੀ ਆ, ਕੋ ਪਿੰਨੀਆਂ।
ਅਲਸੀ ਵੀ ਖਾਓ।
ਹਾਂਜੀ, ਚਾਹ ਰਹਿ ਗਈ, ਚਾਹ ਆਉਣ ਡਈ ਆ।
ਹਾਂ, ਚਾਹ ਆਉਂਦੀ।
ਨਾਲੇ ਪਤਾ ਕੀ ਆ, ਠੰਡ 'ਚ ਚਾਹ ਮਿਲ ਜੇ ਬਿਸਤਰੇ ਦੇ ਵਿੱਚ ਤੇ ਨਾਲ ਮਿਲ ਜਾਣ ਪਕੌੜੇ, ਤੇ ਨਜ਼ਾਰਾ ਹੀ ਵੱਖਰਾ ਹੈ ਨਾ, ਕਿ ਨਹੀਂ?
ਹਾਂਜੀ, ਨਹੀਂ ਸਵਾਦ ਆ। ਗਰਮਾ ਗਰਮ ਪਕੌੜੇ ਕੇ। ਇੱਧਰ ਨਿਕਲਣੇ ਬ੍ਰੈਡ ਵਾਲੇ।
ਬ੍ਰੈਡ ਵਾਲੇ।
ਖਾਓ ਜੀ ਤੁਸੀਂ ਗਰਮ।
ਪਤਾ ਕੀ ਆ ਦੀਦੀ, ਸਾਨੂੰ ਭੁੱਖ ਵੀ ਬੜੀ ਲੱਗੀ।
ਹਾਂ, ਨਹੀਂ।
ਨਹੀਂ, ਰੋਟੀ ਨਹੀਂ ਲਾ ਕੇ ਆਏ।
ਰੋਟੀ ਬਣਦੀ ਨਹੀਂ ਹੈ ਨਾ ਜਦੋਂ ਕਿਤੇ ਜਾਣਾ ਹੋਵੇ।
ਪਤਾ ਕੀ ਨਹੀਂ, ਵੀਡੀਓ ਬਣਨ ਵਾਲੀ ਸੀ ਨਾ।
ਤੁਸੀਂ ਖਾਓ।
ਉਹ ਵੀਡੀਓ ਕੰਪਲੀਟ ਕੀਤੀ ਮੈਂ।
ਜਿੱਥੇ ਤੁਸੀਂ ਬੈਠੇ ਨਾ, ਕੰਬਲ ਦੇ ਵਿੱਚ ਬੈਠੇ।
ਹਾਂ, ਮੈਂਬਰ ਸੱਦੇ ਸੀ ਨਾ।
ਅੱਛਾ,
ਉਹ ਫਿਰ ਵੀਡੀਓ ਕੰਪਲੀਟ ਕੀਤੀ।
ਹਾਂ।
ਤੇ ਫਿਰ ਬਾਅਦ ਵਿੱਚ ਮੁੜ ਕੇ ਤਿਆਰ ਹੋਏ। ਪਹਿਲਾਂ ਤੇ ਡਿਸਮਿਸ ਹੀ ਕਰ ਦਿੱਤਾ ਸੀ ਆਉਣਾ।
ਅੱਛਾ।
ਫਿਰ ਜਦੋਂ ਤੁਸੀਂ ਫੋਨ ਕੀਤਾ ਨਾ, ਹਾਂ, ਤੇ ਫਿਰ ਕਰਨ ਆਂਹਦਾ ਨਹੀਂ ਮੰਮੀ।
ਬ੍ਰੈਡ ਸਵਾਦ।
ਮੈਂ ਕਿਹਾ ਮੈਂ ਤਿਆਰੀ ਕਰਕੇ ਰੱਖੀ ਹੈ ਨਾ ਹੋਵੇ ਆ।
ਬਹੁਤ ਟੇਸਟ ਬਣੇ।
ਹਾਂ।
ਸਵਾਦ ਲੱਗੇ?
ਨਹੀਂ, ਸਵਾਦ।
ਖਾਓ, ਖਾਓ ਤੁਸੀਂ ਗਰਮਾ ਗਰਮ।
ਆ ਜਾ, ਬਹਿ ਜਾ, ਬੜੇ ਆ।
ਬਹਿ
ਬਹੁਤ ਆ।
ਮੈਂ ਉਹਨੂੰ ਅਵਿਤਾਜ ਨੂੰ ਵੀ ਬਣਾ।
ਅਵਿਤਾਜ ਲਾਗੇ ਖਾ ਲੈਣਾ।
ਨਹੀਂ, ਉਹਨੂੰ ਆਲੂ ਵਾਲੇ ਦੂਜੇ ਬਣਾ।
ਇਹ ਨਹੀਂ ਖਾਣੇ ਉਹਨੇ?
ਨਹੀਂ ਨਹੀਂ, ਬਹਿ ਜਾਓਗੇ।
ਨਹੀਂ, ਤੁਸੀਂ ਖਾ ਲਓ, ਬਹੁਤ ਆ। ਹੋਰ ਸਵਾਦ ਆ ਕਰਨ?
ਪਕੌੜੇ ਤੇ ਬੜੇ ਸਵਾਦ ਆ, ਭੂਆ ਨੇ ਬਣਾਏ, ਸਵਾਦ ਨਾ ਹੁਣ।
ਭੂਆ ਨੇ ਨਹੀਂ ਬਣਾਏ, ਭੂਆ ਵੀ ਡਈ ਸੀ ਬਣਾਉਣ, ਹੈ ਨਾ?
ਹਾਂ, ਰਲ ਮਿਲ ਕੇ ਬਣਾਏ।
ਰਲ ਮਿਲ ਕੇ।
ਅਰਸ਼ ਨੇ, ਭਾਬੀ ਨੇ।
ਸਾਰਿਆਂ ਦਾ ਯੋਗਦਾਨ।
ਸਾਰਿਆਂ ਦਾ ਯੋਗਦਾਨ ਹੈ।
ਪਿਛਲੀ ਵਾਰ ਵੀ ਅਸੀਂ ਜਦੋਂ ਇਹ ਪਕੌੜੇ ਖਾਦੇ।
ਆ ਉਦੋਂ ਬਣਾਏ ਨਾ ਪਾਲਕ ਵਾਲੇ।
ਉਹ ਵੀ ਸਵਾਦ ਹੈ।
ਅਸੀਂ ਆਖਿਆ ਕਿ ਬ੍ਰੈਡ ਵਾਲੇ ਬਣਾਉਂਦੇ ਆ।
ਚੱਲ ਵਧੀਆ।
ਨਾਲੇ ਬੱਚੇ ਖਾ ਲੈਂਦੇ ਬ੍ਰੈਡ ਵਾਲੇ।
ਹਾਂਜੀ।
ਅਲਸੀ ਚ ਖੋਇਆ ਵੀ ਪਾਇਆ ਕਿ ਨਹੀਂ ਅਲਸੀ ਨਹੀਂ?
ਨਹੀਂ, ਅਲਸੀ ਆ ਤੇ ਮੂੰਗੀ ਪਾਈ।
ਅਨੂ ਤੇ ਨਾ, ਅਨੂ ਕੈਮਰੇ ਗਾੜੀ ਸੰਗਣ ਹੀ ਬੜਾ ਡਈ ਹੈ।
ਅਨੂ ਨਹੀਂ ਸੰਗਦੀ, ਅਨੂ ਖਾਈ ਜਾਣ ਡਈ ਆ। ਅੱਗੇ ਛੇਕਣੀ ਆ। ਟਾਈਮ ਲੰਘਦਾ ਜਾਂਦਾ, ਹੁਣ ਮਾਰੀਏ ਚੱਲੇ।
ਕੀ ਟਾਈਮ ਹੋ ਗਿਆ ਵਾ?
ਨਹੀਂ, ਤੁਹਾਨੂੰ
ਟਾਈਮ ਦੀਦੀ ਹੋ ਗਏ 3:45।
ਹਾਂ, ਕੀ ਖਾਣਿਆ ਓਏ ਤਾਜ?
ਨਹੀਂ ਨਾ, ਜੇ ਇੱਕ ਭੂਆ ਤੋਂ ਹੋਰ ਜਾਣਾ ਨਾ ਦੀ।
ਕੀ ਖਾਣਿਆ? ਕੀ ਖਾਣਿਆ ਦਾ ਕੀ ਆ?
ਮਾਰਸ਼ਮੈਲੋ।
ਚੱਲ ਮੈਨੂੰ ਦੇ ਦੇ ਹੁਣ, ਮੈਂ ਖਾਂਦੀ ਜਾਊਂਗੀ।
ਨਹੀਂ।
ਹਾਂ, ਏਦਾਂ ਥੋੜੀ ਗੱਲ ਬਣਦੀ ਫਿਰ।
ਨਹੀਂ।
ਹਾਂ ਹਾਏ, ਲੋਕੀ ਤੇ ਪਰੌਣਿਆਂ ਨੂੰ ਮੂੰਹ ਚੋਂ ਕੱਢ ਕੇ ਚੀਜ਼ ਦਿੰਦੇ ਆ, ਚੰਗਾ ਪਰੌਣਾ ਹੀ ਹੋ ਜਿਹੜਾ ਨਾ ਤੁਸੀਂ ਮੂੰਹ ਚੋਂ ਕੱਢ ਦੋ। ਇੰਨਾ ਕੋਰਾ ਤੇ ਕੋਈ ਨਹੀਂ ਆ।
ਅੱਧਾ ਇੰਨਾ ਵਾ, ਆਪਾਂ ਕਿਹਾ ਚਲੋ ਰੋਟੀ ਪਾਣੀ ਵੀ ਖਾਵਾਂਗੇ ਜਦੋਂ ਵਲੌਗ ਬਣਾਵਾਂਗੇ। ਉਦੋਂ ਰੋਟੀ ਪਾਣੀ ਵੀ ਖਾ ਲਿਆ, ਪਰ ਭੂਈ ਨਹੀਂ ਬਹੁਤ ਸਵਾਦ ਬਣਾਈ ਭੂਈ ਨੇ, ਸਬਜ਼ੀ ਬਹੁਤ ਸਵਾਦ ਸੀ, ਰਾਈਸ ਵੀ ਬੜੇ ਸਵਾਦ ਸੀ।
ਰਾਈਸ ਵੀ ਸਵਾਦ ਹੈ। ਰੋਟੀ ਅਸੀਂ ਸ਼ਾਰਟਕਟ ਹੀ ਖਾ ਲਈ ਨਾ।
ਹਾਂ, ਰੋਟੀ ਵਿਖਾਈ ਨਹੀਂ ਸਾਰਿਆਂ ਨੂੰ।
ਜਲਦੀ ਚ ਬਣਾ ਸੀ।
ਜਲਦੀ ਫਿਰ ਜਾਣਿਆਂ ਦੇ ਟੂਰ ਕੱਢਣੇ ਰਸਤੇ 'ਚ ਹੋਰ ਵੀ।
ਪਤਾ ਕੀ ਆ, ਇਹਦੇ ਫਿਰ ਉਹ ਦੂਜੀ ਭੈਣ ਜੀ ਕੋ ਜਾਣਾ ਮੰਡਿਆਲੇ ਵਾਲੀ ਕੋ।
ਹਾਂਜੀ।
ਤੇ ਮੈਂ ਚੱਲ ਉਹਨਾਂ ਕੋਲ ਉੱਥੇ ਵੀ ਇੰਨਾ ਕੁ ਚਿਰ ਜਿੰਨਾ ਕੁ ਤੁਹਾਡੇ ਕੋਲ ਰੁਕੇ।
ਥੋੜਾ ਜਿਹਾ ਰੁਕੋਗੇ ਉੱਥੇ ਵੀ?
ਇਹ ਆ ਸਾਡੇ ਮਤਲਬ ਵੀ ਭੂਈ ਆ, ਪਾਪਾ ਤੋਂ ਵੱਡੇ ਆ।
ਹਾਂ, ਉਹਦਾ ਸਾਰਿਆਂ ਨੂੰ ਛੋਟੀ ਆ।
ਓਦਾਂ ਸਭ ਤੋਂ ਛੋਟੇ ਆ।
ਹਾਈਟ ਵੀ ਏਡੀ ਵੱਡੀ ਨਹੀਂ। ਹਾਈਟ ਵੀ ਛੋਟੀ ਆ ਇਹਦੀ।
ਬਾਊ ਬਾਊ, ਕਿੱਕ ਮੈਂ ਮਾਰ ਦੇਣੀ।
ਐ ਅੱਗੇ ਆਪਾਂ ਰਸਤੇ 'ਚ ਜਾਣੇ ਸੀ ਨਾ, ਤੇ ਇੱਕ ਪਹਿਲਾਂ ਨਾ ਗੱਡੀ ਵਾਲਾ ਖਲੋਤਾ, ਜੋ ਆਪਾਂ ਜਾਣੇ ਸੀ ਇਹਦੇ ਲਈ ਸ਼ਾਰਪਨਰ ਤੇ ਉਹ ਪੈਨਸਲ ਲੈਣ, ਗੱਡੀ ਵਾਲਾ ਖਲੋਤਾ ਰਾਹ 'ਚ, ਤੇ ਮੈਂ ਮੋਟਰਸਾਈਕਲ ਜਾ ਕੇ ਮਗਰ ਲਾਤਾ, ਤੇ ਇਹ ਉਹਨੂੰ ਆਂਦਾ ਇਹ ਉਹਨੇ ਸਾਨੂੰ ਕਹਿ ਤਾ ਵੀ ਬਹੁ ਮੋਟਰਸਾਈਕਲ ਪਰਾਂ ਕਰ ਲਿਓ, ਮੈਂ ਗੱਡੀ ਮੋੜਨੀ ਆ। ਉਹਨੇ ਸੁਣ ਲਿਆ, ਉਹਦਾ ਵੇਂਦੇ ਸੀ ਮੋੜ ਮੋੜ ਕੇ, ਤੇ ਆਂਦਾ ਇਹਨੂੰ ਕੀ ਅੱਗ ਲੱਗੀ ਆ ਵੀ ਅਸੀਂ ਜੇ ਮਗਰ ਮੋਟਰਸਾਈਕਲ ਆ। ਇੱਕ ਨਾ ਇੱਕ ਗੱਲ ਆ, ਚਲੋ ਮੈਂ ਹੁਣ ਕੈਮਰੇ 'ਚ ਨਹੀਂ ਦੱਸ ਸਕਦਾ, ਤੁਹਾਨੂੰ ਬਾਅਦ 'ਚ ਦੱਸਦਾ ਵਾਂ। ਇੱਕ ਜਣੇ ਨੇ ਹੋਰ ਆਖਿਆ ਸੀ।
ਖਰਾਬ ਹੀ ਇਹ ਮੁੰਡਾ।
ਚਲੋ ਫਿਰ।
ਨਹੀਂ, ਇਹ ਤਾਂ ਲਿਹਾਜ਼ ਕਿਸੇ ਦਾ ਕਰਦਾ ਹੀ ਨਹੀਂ।
ਇਹ ਨਹੀਂ ਲਿਆ।
ਅਰਸ਼ ਜੋਬਨ ਤੇ ਨਹੀਂ ਏਦਾਂ ਦਾ ਭੋਲਾ ਭਾਲਾ ਹੀ ਮੈਨੂੰ ਲੱਗਦਾ ਵੀ ਤੁਹਾਨੂੰ ਨਾ।
ਹੁਣ ਫਿਰ ਕਰਦੇ ਹਾਂ ਇਸ ਨਾਲ ਵਲੌਗ ਦੀ ਐਂਡਿੰਗ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ
ਸਾਰਿਆਂ ਨੂੰ।